ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਸਵਾਗਤ ਆ ਤੇ ਉਮੀਦ ਆ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਹੁਣ ਆਪਾਂ ਛਤਰ ਸਾਹਿਬ ਲੈ ਕੇ ਜਾ ਰਹੇ ਹਾਂ। ਸਹਿਜ ਪਾਠ ਰੱਖਿਆ ਸੀਗਾ ਵਿਆਹ ਵਾਲੇ ਘਰੇ ਤੇ ਆਪਾਂ ਜਾਈ ਜਾਂਦੇ ਹਾਂ ਹੌਲੀ ਹੌਲੀ ਤੁਰੇ। ਵਿਆਹ ਦੀਆਂ ਚੱਲ ਰਹੀਆਂ ਇਹਨਾਂ ਦੇ ਫੁੱਲ ਤਿਆਰੀਆਂ ਤੇ ਅੱਜ ਭੋਗ ਆ। ਤੁਰੇ ਜਾਂਦੇ ਹਾਂ ਅਸੀਂ ਇੱਧਰ। ਅੱਜ ਕੜਾਹੀ ਚੜ੍ਹਨੀ ਆ ਵਿਆਹ ਵਾਲੇ ਘਰੇ ਤੇ ਅੱਜ ਭੋਗ ਆ ਨਾਲੇ।
ਹਾਂਜੀ, ਹਲਵਾਈ
ਤੇ ਮਿਲਦੇ ਆ ਤੁਹਾਨੂੰ ਜਾ ਕੇ।
ਦੇਖ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ, ਜਿੱਧਰ ਮਹਾਰਾਜ ਪ੍ਰਕਾਸ਼ ਹੈ ਜੀ। ਹਾਂਜੀ, ਹੁਣ ਆਪਾਂ ਆ ਗਏ ਅੰਦਰ।
ਕਰ ਲਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਪਦਿਓ, ਰਾਖ ਲਿਓ ਭਗਵਾਨ। ਬਾਲ ਜੁਆਨੀ ਅਰ ਬਿਰਧ ਪੁਨ, ਤੀਨ
ਇੱਧਰ ਮਨਪ੍ਰੀਤ ਸਿੰਘ ਬਾਬਾ ਜੀ ਠਾਰੀ ਆਉਂਦੇ ਆ ਦੇਗ, ਤੇ ਦੇਗ ਗਰਮ ਹੀ ਬਾਹਲੀ ਪਈ ਸੀ ਅਜੇ। ਇੱਧਰ ਹਲਵਾਈ ਵੀ ਕਰੀ ਜਾਂਦੇ ਆ ਫੁੱਲ ਤਿਆਰੀਆਂ, ਕੜਾਹੀਆਂ ਸਾਫ਼ ਕਰੀ ਜਾਂਦੇ ਆ।
ਤੇ ਆਪਣਾ ਫਰੈਂਡ ਹੈ ਜੀ ਪੂਰਾ ਪੱਕੇ ਵਾਲਾ। ਹੋਰ ਬਾਈ ਸਮਰ ਜੀ, ਠੀਕ ਹੋ? ਕਿੰਨਵੀਂ ਕਲਾਸ 'ਚ ਹੈ ਜੀ? ਤੇ ਦੂਜਾ ਜੈਦੀਪ ਨਹੀਂ ਆਇਆ? ਅੱਛਾ, ਵੈਸੇ ਹੀ ਨਹੀਂ ਆਇਆ। ਹੋਰ ਵਧੀਆ? ਪੇਪਰ ਵਧੀਆ ਹੋਈ ਜਾਂਦੇ? ਚਲੋ, ਬਾਏ ਕਰ ਦਿਓ ਜੀ। ਅਸੀਂ ਹੁਣ ਜਾ ਰਹੇ ਸੀਗੇ ਪ੍ਰਸ਼ਾਦਾ ਛਕਣ ਤੇ ਇਹ ਮੁੰਡੇ ਸਮਾਨ ਛੱਡਣ ਆਏ ਸੀਗੇ। ਦੇਖ ਲਓ, ਇਹ ਪਿੰਡ ਝਾੜੀ ਵਾਲੇ ਦੇ ਮੁੰਡੇ ਆ ਜੀ। ਤੇ ਵਿਆਹ ਵਾਲੇ ਘਰੇ ਇਹਨਾਂ ਦਾ ਪੂਰਾ ਕੰਮ ਯੋਗਦਾਨ ਪਾਉਂਦੇ ਆ ਕੰਮ 'ਚ। ਆਂਹਦੇ ਸਾਡੇ ਬਿਨਾਂ ਨਹੀਂ ਕੰਮ ਚੱਲਣਾ ਇੱਥੇ, ਹੋਰਾਂ ਬਿਨਾਂ ਤਾਂ ਚੱਲ ਜੂਗਾ ਕੰਮ। ਇਹਨਾਂ ਦੀ ਰਿਸ਼ਤੇਦਾਰੀ ਸਾਡੇ ਪਿੰਡ ਰੋੜਾਂ ਵਾਲੇ ਵੀ ਆ ਜੀ, ਉੱਥੇ ਵੀ ਅੱਧਾ ਯੋਗਦਾਨ ਪਾਉਂਦੇ ਆ ਜੀ।
ਹਾਂਜੀ, ਹਾਂਜੀ।
ਪੂਰਾ ਯੋਗਦਾਨ ਰਿਹਾ ਇਹਨਾਂ ਦਾ। ਹੁਣ ਜਿਹੜਾ ਟੂਰਨਾਮੈਂਟ ਹੋਇਆ ਸੀਗਾ, ਉੱਥੇ ਵੀ ਪੂਰੀ ਇਹਨਾਂ ਦੀ ਫੁੱਲ ਡਿਊਟੀ ਸੀਗੀ। ਤੇ ਹੁਣ ਅਸੀਂ ਘਰੇ ਵਿਆਹ ਵਾਲੇ ਜਾਈ ਜਾਂਦੇ ਆ ਜੀ। ਓਕੇ। ਹਾਂਜੀ, ਹੁਣ ਆਪਾਂ ਅਖੰਡ ਪਾਠ ਸਾਹਿਬ ਵਾਲਿਆਂ ਦੇ ਘਰੇ ਜਾਈ ਜਾਂਦੇ ਆ। ਆਪਣੀ ਰੌਲ ਆ ਗਈ ਆ 6 ਤੋਂ 8। ਤੇ ਪਹਿਲਾਂ ਅਸੀਂ ਰੋੜਾਂ ਵਾਲੇ ਜਾ ਵੜੇ ਸੀਗੇ ਕੁੜਤਾ ਪਜਾਮਾ ਫੜਾਉਣ, ਤੇ ਮੁੜ ਕੇ ਆ ਕੇ ਮੈਂ ਸੌਂ ਗਿਆ ਸੀਗਾ। ਹੁਣ ਆਪਾਂ ਆਪਣੀ ਰੌਲ ਆ ਗਈ ਆ।